ਜਦੋਂ ਭਰਾ ਨੂੰ ਅੰਤਿਮ ਵਿਦਾਈ ਦੇਣੀ ਪੈਂਦੀ ਹੈ ਤਾਂ ਭੈਣ ਦੀ ਅੱਖਾਂ ਵਿੱਚ ਆਉਂਦੇ ਅੱਥਰੂ ਕਹਿੰਦੇ ਹਨ, ਮੇਰੇ ਭਾਈ ਦੀ ਪਗੜੀ ਨਾ ਖਰਾਬ ਕਰੋ। Rajvir jawanda ਦੀ ਇਹ ਭੈਣ ਵਾਲੀ ਕਹਾਣੀ ਸੁਣੋ ਜੋ ਦਿਲ ਨੂੰ ਛੂਹ ਜਾਵੇਗੀ। ਵੀਡੀਓ ਅੰਤ ਤੱਕ ਵੇਖੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਵਿੱਚ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਗਾਇਕ Rajvir jawanda ਦੀ ਭੈਣ ਬਾਰੇ ਤਾਜ਼ਾ ਅਪਡੇਟ ਤੇ। ਜੋ ਤੁਸੀਂ ਪੰਜਾਬੀ ਮਿਊਜ਼ਿਕ ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਵੇਖੋ ਅਤੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਸ਼ੁਰੂ ਕਰਦੇ ਹਾਂ। ਦੋਸਤੋ, ਪਿਛਲੇ ਕੁਝ ਦਿਨਾਂ ਵਿੱਚ ਪੰਜਾਬੀ ਸੰਗੀਤ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਏ। ਮਸ਼ਹੂਰ ਗਾਇਕ ਅਤੇ ਅਦਾਕਾਰ Rajvir jawanda, ਜੋ ਸਿਰਫ 35 ਸਾਲ ਦੇ ਸਨ, 8 ਅਕਤੂਬਰ 2025 ਨੂੰ ਇਸ ਦੁਨੀਆ ਤੋਂ ਵਿਛੜ ਗਏ। ਉਹ 27 ਸਤੰਬਰ ਨੂੰ ਹਿਮਾਚਲ ਪ੍ਰਦੇਸ਼ ਵਿੱਚ ਇੱਕ ਬਾਈਕ ਦੁਰਘਟਨਾ ਵਿੱਚ ਜ਼ਖਮੀ ਹੋਏ ਸੀ, ਜਿਸ ਵਿੱਚ ਉਹਨਾਂ ਨੂੰ ਸਿਰ ਅਤੇ ਰੀੜ੍ਹ ਦੀਆਂ ਗੰਭੀਰ ਚੋਟਾਂ ਆਈਆਂ। ਫੋਰਟਿਸ ਹਸਪਤਾਲ ਮੋਹਾਲੀ ਵਿੱਚ 11 ਦਿਨ ਤੱਕ ਲੜਨ ਤੋਂ ਬਾਅਦ ਉਹ ਮਲਟੀਪਲ ਔਰਗਨ ਫੇਲੀਅਰ ਕਾਰਨ ਸਾਹ ਲੈਣਾ ਉਹਨਾਂ ਨੂੰ ਔਖਾ ਹੋ ਗਿਆ ਅਤੇ ਉਹਨਾਂ ਦਾ ਕੁਝ ਦਿਨਾਂ ਬਾਅਦ ਦੇਹਾਂਤ ਹੋ ਗਿਆ। ਰਾਜਵੀਰ ਦੇ ਜਾਣ ਨਾਲ ਨਾ ਸਿਰਫ ਫੈਨ ਬਲਕਿ ਪੂਰਾ ਪੰਜਾਬੀ ਇੰਡਸਟਰੀ ਸੋਗ ਵਿੱਚ ਡੁੱਬ ਗਿਆ ਹੈ। ਹੁਣ ਗੱਲ ਕਰੀਏ Rajvir jawanda ਦੀ ਭੈਣ ਬਾਰੇ, ਜੋ ਉਹਦੀ ਇਕੱਲੀ ਭੈਣ ਸੀ। ਰਾਜਵੀਰ ਦੇ ਪਿੰਡ ਪੌਨਾ ਜਗਰਾਉਂ ਵਿੱਚ 9 ਅਕਤੂਬਰ ਨੂੰ ਅੰਤਿਮ ਸੰਸਕਾਰ ਹੋਇਆ, ਜਿੱਥੇ ਹਜ਼ਾਰਾਂ ਲੋਕ ਇਕੱਠੇ ਹੋਏ। ਇਸ ਸਮੇਂ ਰਾਜਵੀਰ ਦੀ ਭੈਣ ਨੇ ਇੱਕ ਅਜਿਹਾ ਪਲ ਪੇਸ਼ ਕੀਤਾ ਜਿਸ ਨੇ ਹਰ ਇੱਕ ਦੀ ਅੱਖਾਂ ਨੂੰ ਨਮ ਕਰ ਦਿੱਤਾ। ਜਦੋਂ ਰਾਜਵੀਰ ਦਾ ਸਰੀਰ ਅੰਤਿਮ ਵਿਦਾਈ ਲਈ ਤਿਆਰ ਕੀਤਾ ਜਾ ਰਿਹਾ ਸੀ ਤਾਂ ਉਹਨਾਂ ਦੇ ਸਿਰ ਤੇ ਉਹਨਾਂ ਦੀ ਪਸੰਦੀਦਾ ਲਾਲ ਪੱਗ ਬੰਨ੍ਹੀ ਗਈ। ਭੈਣ ਨੇ ਆਪਣੇ ਭਰਾ ਨੂੰ ਵੇਖ ਕੇ ਰੋਣ ਲੱਗ ਪਈ ਅਤੇ ਕਿਹਾ, ਮੇਰੇ ਭਾਈ ਦੀ ਬਹੁਤ ਟੌਰ ਹੈ, ਇਸ ਦੀ ਪਗੜੀ ਨਾ ਖਰਾਬ ਕਰੋ। ਇਹ ਸ਼ਬਦ ਸੁਣ ਕੇ ਸਭ ਨੂੰ ਰੋਣਾ ਆ ਗਿਆ। ਇਹ ਪਲ ਰਾਜਵੀਰ ਅਤੇ ਉਹਨਾਂ ਦੇ ਪਰਿਵਾਰ ਦੇ ਅਪਾਰ ਪਿਆਰ ਨੂੰ ਦਰਸਾਉਂਦਾ ਏ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਵੀਡੀਓ ਚੱਲ ਰਿਹਾ ਹੈ, ਜਿਸ ਵਿੱਚ ਇੱਕ ਔਰਤ ਰੋਂਦੀ ਹੋਈ ਦਿਖਾਈ ਦੇ ਰਹੀ ਏ ਅਤੇ ਲੋਕ ਇਸ ਨੂੰ ਰਾਜਵੀਰ ਦੀ ਭੈਣ ਨਾਲ ਜੋੜ ਰਹੇ ਹਨ, ਪਰ ਇਹ ਵੀਡੀਓ ਫੇਕ ਹੈ। ਇਹ ਮਾਰਚ 2024 ਦੀ ਹੈ, ਜੋ ਪੰਜਾਬੀ ਪੁਲਿਸ ਕਾਂਸਟੇਬਲ ਅੰਮ੍ਰਿਤ ਸਿੰਘ ਦੇ ਅੰਤਿਮ ਸੰਸਕਾਰ ਨਾਲ ਸੰਬੰਧਿਤ ਹੈ। ਉਸ ਵੀਡੀਓ ਵਿੱਚ ਰੋਂਦੀ ਔਰਤ ਉਸ ਦੀ ਪਤਨੀ ਹੈ, ਨਾ ਕਿ ਰਾਜਵੀਰ ਦੀ ਭੈਣ। ਰਾਜਵੀਰ ਦੇ ਅੰਤਿਮ ਸੰਸਕਾਰ ਵਿੱਚ ਫੋਨ ਬੈਨ ਸੀ, ਇਸ ਲਈ ਕੋਈ ਅਜਿਹੀ ਵੀਡੀਓ ਨਹੀਂ ਬਣੀ। ਤਾਂ ਹੀ ਦੋਸਤੋ, ਹਮੇਸ਼ਾ ਫੈਕਟ ਚੈੱਕ ਕਰੋ ਅਤੇ ਗਲਤ ਖਬਰ ਨਾ ਫੈਲਾਓ। ਰਾਜਵੀਰ ਦੀ ਭੈਣ ਹੁਣ ਪੂਰੇ ਪਰਿਵਾਰ ਨਾਲ ਮਿਲ ਕੇ ਇਸ ਦੁੱਖ ਨੂੰ ਸਹਿਣ ਕਰ ਰਹੀ ਏ। ਉਹਨਾਂ ਦੀ ਮਾਂ ਅਤੇ ਪਤਨੀ ਅਸ਼ਵਿੰਦਰ ਕੌਰ ਅਤੇ ਦੋ ਬੱਚੇ, ਧੀ ਹਿੰਮਤ ਕੌਰ ਅਤੇ ਬੇਟਾ ਦਿਲਬਾਗ ਸਿੰਘ ਵੀ ਬਹੁਤ ਗਹਿਰੇ ਸ਼ੋਕ ਵਿੱਚ ਹਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪਰਿਵਾਰ ਨੂੰ ਹੌਸਲਾ ਦਿੱਤਾ ਅਤੇ ਅੰਤਿਮ ਸੰਸਕਾਰ ਵਿੱਚ ਹਿੱਸਾ ਲਿਆ। ਰਾਜਵੀਰ ਨੇ ਆਪਣੇ ਛੋਟੇ ਜੀਵਨ ਵਿੱਚ ਪਿਆਰੇ ਅਤੇ ਸੁਪਰਹਿੱਟ ਗੀਤ ਦਿੱਤੇ, ਜੋ ਅੱਜ ਵੀ ਫੈਨ ਨੂੰ ਯਾਦ ਕਰਵਾਉਂਦੇ ਹਨ। ਦੋਸਤੋ, Rajvir jawanda ਵਰਗਾ ਕਲਾਕਾਰ ਦਾ ਜਾਣਾ ਪੰਜਾਬੀ ਸੱਭਿਆਚਾਰ ਲਈ ਇੱਕ ਵੱਡਾ ਝਟਕਾ ਏ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਉਹਨਾਂ ਦੀ ਭੈਣ ਅਤੇ ਪੂਰੇ ਪਰਿਵਾਰ ਨੂੰ ਇਸ ਦੁੱਖ ਨੂੰ ਬਰਦਾਸ਼ਤ ਕਰਨ ਦੀ ਤਾਕਤ ਮਿਲੇ। ਜੇ ਤੁਹਾਨੂੰ ਇਹ ਅਪਡੇਟ ਪਸੰਦ ਆਈ ਤਾਂ ਲਾਈਕ ਕਰੋ, ਕਮੈਂਟ ਵਿੱਚ ਆਪਣੇ ਵਿਚਾਰ ਸਾਂਝੇ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚੇ। ਵਾਹਿਗੁਰੂ ਸਭ ਨੂੰ ਚੰਗੀ ਤੰਦਰੁਸਤੀ ਬਖਸ਼ੇ। ਧੰਨਵਾਦ।